ਜੇਕਰ Bhakhra Dam ਟੁੱਟ ਜਾਵੇ ਤਾਂ ਇਸ ਦੇ Punjab ਦੇ ਉੱਪਰ ਕੀ ਮਾੜੇ ਅਸਰ ਹੋਣਗੇ, ਇਹ ਸਭ ਜਾਣਨ ਤੋਂ ਪਹਿਲਾਂ ਆਪਾਂ ਥੋੜੀ ਜਿਹੀ ਗੱਲ ਕਰਾਂਗੇ Bhakhra Dam ਦੇ ਬਾਰੇ। Bhakhra Dam ਨੂੰ ਉੱਨੀ ਸੌ ਅਠਤਾਲੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਤੇ ਇਹ ਡੈਮ ਉੱਨੀ ਸੌ ਤਰੇਹਠ ਦੇ ਵਿੱਚ ਬਣ ਕੇ ਕੰਪਲੀਟ ਹੋ ਗਿਆ ਸੀ। ਇਸ ਡੈਮ ਨੂੰ ਬਣਾਉਣ ਵਾਸਤੇ ਉੱਨੀ ਸੌ ਅਠਤਾਲੀ ਦੇ ਵਿੱਚ ਕੁੱਲ ਦੋ ਸੌ ਪੰਤਾਲੀ ਕਰੋੜ ਦੀ ਲਾਗਤ ਲੱਗੀ ਸੀਗੀ। ਉੱਨੀ ਸੌ ਤਰੇਹਠ ਦੇ ਵਿੱਚ ਇਸ ਡੈਮ ਦਾ ਉਦਘਾਟਨ ਇੰਡੀਆ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਕੀਤਾ ਸੀ। Bhakhra Dam ਦੀ ਹਾਈਟ ਸੱਤ ਸੌ ਚਾਲੀ ਫੁੱਟ, ਇਸ ਦੀ ਲੰਬਾਈ ਸਤਾਰਾਂ ਸੌ ਫੁੱਟ ਅਤੇ ਇਸ ਦੀ ਚੌੜਾਈ ਨੌਂ ਪੁਆਇੰਟ ਇੱਕ ਮੀਟਰ ਹੈ। ਇਕਤਾਲੀ ਹਜ਼ਾਰ ਏਕੜ ਦੇ ਏਰੀਏ ਵਿੱਚ ਫੈਲਿਆ ਹੋਇਆ ਇਹ ਡੈਮ ਸਤਲੁਜ ਦਰਿਆ ਦੇ ਉੱਪਰ ਬਣਿਆ ਹੈ। ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਇਲਾਕੇ ਦੇ Bhakhra ਪਿੰਡ ਦੇ ਵਿੱਚ ਬਣਨ ਦੇ ਕਾਰਨ ਇਸ ਡੈਮ ਦਾ ਨਾਮ Bhakhra Dam ਰੱਖਿਆ ਗਿਆ। Bhakhra Dam ਗੋਬਿੰਦ ਸਾਗਰ ਝੀਲ ਦੇ ਪਾਣੀ ਨੂੰ ਰੋਕਦਾ ਹੈ। ਇਸ ਝੀਲ ਦਾ ਨਾਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਗਿਆ ਸੀ। ਜੇਕਰ ਇਸ ਝੀਲ ਦੇ ਆਕਾਰ ਦੀ ਗੱਲ ਕਰੀਏ ਤਾਂ ਇਹ ਝੀਲ ਇੱਕ ਸੌ ਅਠਾਹਠ ਪੁਆਇੰਟ ਪੈਂਤੀ ਸਕੁਅਰ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਹੈ। ਇਸ ਝੀਲ ਦੀ ਮੈਕਸਿਮਮ ਵਾਟਰ ਡੈਪਥ ਸੋਲਾਂ ਸੌ ਅੱਸੀ ਫੁੱਟ ਹੈ। ਜੇਕਰ ਇਸ ਝੀਲ ਦੀ ਟੋਟਲ ਕਪੈਸਿਟੀ ਦੀ ਗੱਲ ਕਰੀਏ ਤਾਂ ਇਸ ਦੀ ਟੋਟਲ ਕਪੈਸਿਟੀ ਸੱਤ ਹਜ਼ਾਰ ਪੰਜ ਸੌ ਇਕਵੰਜਾ ਮੈਗਾ ਮਿਲੀਅਨ। ਇਸ ਝੀਲ ਦਾ ਟੋਟਲ ਕੈਚਮੈਂਟ ਏਰੀਆ ਛਪੰਜਾ ਹਜ਼ਾਰ ਨੌਂ ਸੌ ਅੱਸੀ ਸਕੁਅਰ ਕਿਲੋਮੀਟਰ ਹੈ। ਗੋਬਿੰਦ ਸਾਗਰ ਝੀਲ ਦੇ ਅੰਦਰ ਕੁੱਲ ਨੌਂ ਪੁਆਇੰਟ ਚੌਂਤੀ ਬਿਲੀਅਨ ਕਿਊਬਿਕ ਮੀਟਰ ਵਾਟਰ ਹੈ। ਹੁਣ ਅਸੀਂ ਨਜ਼ਰ ਮਾਰਦੇ ਹਾਂ, ਜੇਕਰ Bhakhra Dam ਟੁੱਟ ਜਾਵੇ ਤਾਂ ਇਸ ਦਾ Punjab ਦੇ ਉੱਪਰ ਕੀ ਅਸਰ ਹੋਵੇਗਾ। ਸਭ ਤੋਂ ਪਹਿਲੀ ਗੱਲ ਵਿਚਾਰਨ ਵਾਲੀ ਇਹ ਹੈ ਕਿ Bhakhra Dam ਦੇ ਟੁੱਟਣ ਦੇ ਚਾਂਸ ਬਹੁਤ ਘੱਟ ਹਨ, ਕਿਉਂਕਿ ਇਹ ਬਹੁਤ ਮਜ਼ਬੂਤ ਡੈਮ ਹੈ ਤੇ ਇਸ ਦੀ ਨਿਯਮਤ ਤੌਰ ਤੇ ਮੇਨਟੇਨੈਂਸ ਕੀਤੀ ਜਾਂਦੀ ਹੈ। ਜੇਕਰ ਇਹ ਬੰਨ੍ਹ ਟੁੱਟ ਗਿਆ ਤਾਂ ਪਾਣੀ ਦੀ ਇੱਕ ਕੰਧ ਵਰਗੀ ਵੱਡੀ ਲਹਿਰ ਹੇਠਾਂ ਵਾਲੇ ਪਾਸੇ ਨੂੰ ਆਵੇਗੀ। ਸਤਲੁਜ ਦਰਿਆ ਦੇ ਕੰਢੇ ਵਾਲੇ ਪਿੰਡ ਪਾਣੀ ਦੇ ਹੇਠਾਂ ਦੱਬੇ ਜਾਣਗੇ। Punjab, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਰਾਜਸਥਾਨ ਦੇ ਕਈ ਹਿੱਸਿਆਂ ਦੇ ਵਿੱਚ ਸੜਕਾਂ, ਬਿਜਲੀ ਘਰ, ਪੁਲ, ਰੇਲਵੇ ਲਾਈਨਸ ਅਤੇ ਖੇਤੀ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਜਾਣਗੇ। ਹੇਠਲੇ ਪਾਸੇ ਦੀ ਗੱਲ ਕਰੀਏ ਤਾਂ ਨੰਗਲ ਅਤੇ ਹਰੀਕੇ ਵਰਗੇ ਬੰਨ੍ਹ ਵੀ ਤਬਾਹ ਹੋ ਸਕਦੇ ਹਨ। ਸਤਲੁਜ ਦਰਿਆ ਦੇ ਨੇੜਲੇ ਏਰੀਏ ਦੇ ਵਿੱਚ ਲੱਖਾਂ ਲੋਕ ਰਹਿੰਦੇ ਹਨ। ਸਮੇਂ ਸਿਰ ਤੇ ਨਾ ਖਾਲੀ ਕਰਵਾਉਣ ਤੇ ਜਾਨੀ ਨੁਕਸਾਨ ਹੋ ਸਕਦਾ ਹੈ ਤੇ ਕਈ ਲੋਕ ਬੇਘਰ ਵੀ ਹੋ ਸਕਦੇ ਹਨ। Bhakhra Dam ਤੇ ਤੇਰਾਂ ਸੌ ਪੱਚੀ ਪਲੱਸ ਮੈਗਾਵਾਟ ਤੋਂ ਜ਼ਿਆਦਾ ਬਿਜਲੀ ਪੈਦਾ ਹੁੰਦੀ ਹੈ ਤੇ ਇੱਕ ਕਰੋੜ ਤੋਂ ਵੱਧ ਖੇਤਾਂ ਦੀ ਸਿੰਚਾਈ ਹੁੰਦੀ ਹੈ। ਬੰਨ੍ਹ ਟੁੱਟਣ ਕਾਰਨ ਬਿਜਲੀ ਦਾ ਬੰਦ ਹੋਣਾ, ਨਹਿਰਾਂ ਦਾ ਬੰਦ ਹੋਣਾ ਅਤੇ ਉੱਤਰੀ ਭਾਰਤ ਦੇ ਵਿੱਚ ਪਾਣੀ ਦਾ ਸੰਕਟ ਪੈਦਾ ਹੋ ਸਕਦਾ ਹੈ। ਖੇਤਾਂ ਨੂੰ ਮਿੱਟੀ ਅਤੇ ਮਲਬੇ ਦੇ ਨਾਲ ਨੁਕਸਾਨ ਹੋ ਜਾਵੇਗਾ। ਸਤਲੁਜ ਦਰਿਆ ਅਤੇ ਗੋਬਿੰਦ ਸਾਗਰ ਝੀਲ ਦੇ ਅਨੇਕਾਂ ਹੀ ਜੀਅ ਨਾਸ਼ ਹੋ ਜਾਣਗੇ। ਇੰਡੀਆ ਦੀ ਹਿਸਟਰੀ ਦੀ ਸਭ ਤੋਂ ਵੱਡੀ ਮੈਨ ਮੇਡ ਡਿਜ਼ਾਸਟਰ ਹੋਵੇਗੀ। ਇਸ ਦੇ ਟੁੱਟਣ ਦੇ ਨਾਲ ਜੋ ਨੁਕਸਾਨ ਹੋਏਗਾ, ਉਸ ਦੀ ਕਲਪਨਾ ਕਰਨਾ ਵੀ ਬਹੁਤ ਮੁਸ਼ਕਲ ਹੈ।